ਲੱਗੀ ਹੋਈ ਸੀ, ਸੂਬੇ ਵਜ਼ੀਰ ਸਾਰੇ ਬੈਠੇ ਹੋਏ ਸਨ। ਜਦੋਂ ਸੂਬਾ ਸਾਹਮਣੇ ਬੈਠਾ ਤੇ ਉੱਚੀ ਸਾਰੀ ਸਾਹਿਬਜ਼ਾਦਿਆਂ ਨੇ ਜੈਕਾਰਾ ਬੁਲਾਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੱਲ ਇੱਥੇ ਹੋਰ ਮੈਂ ਆਪ ਦੇ ਧਿਆਨ ਵਿੱਚ ਲਿਆ ਦਿਆਂ। ਜਦੋਂ ਸਾਧ ਸੰਗਤ ਜੀ ਲੈ ਕੇ ਗਏ ਆ ਆਪਣਾ ਬਾਬਾ ਫਤਿਹ ਜ਼ਫਰਨਾਮਾ ਲੈ ਕੇ ਗਏ ਆ ਔਰੰਗਜ਼ੇਬ ਦੇ ਕੋਲ ਬਾਬਾ ਦਇਆ ਸਿੰਘ ਜੀ। ਜਦੋਂ ਲੈ ਕੇ ਗਏ ਆ ਨਾ ਬਾਬਾ ਦਇਆ ਸਿੰਘ ਜੀ, ਜਦੋਂ ਸਾਹਿਬਜ਼ਾਦਾ ਪਿਆਰਾ ਭਾਈ ਦਇਆ ਸਿੰਘ ਜੀ ਜ਼ਫਰਨਾਮਾ ਲੈ ਕੇ ਗਏ ਆ ਔਰੰਗਜ਼ੇਬ ਦੇ ਕੋਲ, ਤੇ ਔਰੰਗਜ਼ੇਬ ਨੂੰ ਜਾਂਦਿਆਂ ਜਾ ਕੇ ਇਹਨਾਂ ਨੇ ਫਤਿਹ ਬੁਲਾਈ ਸੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਔਰੰਗਜ਼ੇਬ ਨੇ ਕਿਹਾ ਸੀ ਕਿ ਕੀ ਖਾਲਸਾ ਅਜੇ ਵੀ ਜਿਉਂਦਾ ਹੈ? ਔਰੰਗਜ਼ੇਬ ਨੇ ਕਿਹਾ ਸੀ, ਖਾਲਸਾ ਅਜੇ ਵੀ ਜਿਉਂਦਾ ਹੈ? ਤੇ ਸਾਧ ਸੰਗਤ ਬਾਬਾ ਦਇਆ ਸਿੰਘ ਜੀ, ਭਾਈ ਦਇਆ ਸਿੰਘ ਜੀ ਕਹਿਣ ਲੱਗੇ, ਇਹ ਖਾਲਸਾ ਸਦਾ ਹੀ ਜਿਉਂਦਾ ਰਹੇਗਾ।